ਕੰਧ ਤੇ ਸਜੀ ਵਿਸ਼ਾਲ ਆਕਾਰ ਪੇਂਟਿੰਗ ਅਮਰੀਕਾ ਦੇ ਪੰਤਾਲੀਵੇਂ ਰਾਸ਼ਟਰਪਤੀ ਟਰੰਪ ਦੀ ਹੈ। ਦਸ ਬਾਈ ਅੱਠ ਯਾਨੀ ਕਿ ਦਸ ਫੁੱਟ ਉੱਚੀ, ਅੱਠ ਫੁੱਟ ਚੌੜੀ ਇਹ ਪੇਂਟਿੰਗ ਫਰਵਰੀ ਮਹੀਨੇ 'ਚ ਉਦੋਂ ਤਿਆਰ ਕੀਤੀ ਸੀ ਜਦੋਂ ਟਰੰਪ ਭਾਰਤ ਆਏ ਸਨ। ਸਵਾਗਤ ਵਜੋਂ ਵੀਹ ਦਿਨ ਮਿਹਨਤ ਕਰਕੇ ਇਹ ਤਸਵੀਰ ਉਕੇਰੀ ਗਈ।
ਡੋਨਲਡ ਟਰੰਪ ਇੰਡੀਆ ਵਿਜ਼ਿਟ 'ਤੇ ਆਏ ਸੀ ਅਤੇ ਉਹਨਾਂ ਦੀ ਮੈਂ ਇੱਕ ਦਸ ਫੁੱਟ ਬਾਏ ਅੱਠ ਫੁੱਟ ਪੇਂਟਿੰਗ ਬਣਾਈ ਸੀ। ਅਤੇ ਉਸ ਤੋਂ ਪਹਿਲਾਂ ਮੈਂ Barack Obama ਜੀ ਦੀ ਵੀ ਪੇਂਟਿੰਗ ਬਣਾਈ ਅਤੇ Barack Obama ਇੱਕ Prince Harry Prince Harry Meghan Markle ਜਿਹੜੇ ਇੰਗਲੈਂਡ ਦੇ ਰਾਜੇ ਹੈਗੇ ਨੇ, ਉਹਨਾਂ ਦੀ ਵੀ ਮੈਂ ਪੇਂਟਿੰਗ ਬਣਾਈ ਅਤੇ ਇਹ ਇੰਟਰਨੈਸ਼ਨਲ ਲੈਵਲ 'ਤੇ ਮੈਂ ਕੰਮ ਕੀਤਾ ਅਤੇ ਬੋਲੀਵੁੱਡ ਦੇ ਕਾਫੀ ਸਟਾਰਾਂ ਨੂੰ ਪਰਸਨਲੀ ਪੇਂਟਿੰਗ ਗਿਫਟ ਕੀਤੀ। ਸਰ, ਓਬਾਮਾ ਜੀ ਨੂੰ ਮੈਂ ਭੇਜੀ ਸੀ ਅਤੇ ਲੇਕਿਨ ਜਿਹੜੀ ਡੋਨਲਡ ਟਰੰਪ ਦੀ ਫੋਟੋ ਸੀ ਉਹ ਬਹੁਤ ਵੱਡੀ ਸੀ, ਬਹੁਤ ਵੱਡੇ ਸਾਈਜ਼ ਦੀ ਹੈਗੀ ਸੀ ਅਤੇ ਉਹ ਕੋਰੀਅਰ ਕਰਨੀ ਥੋੜ੍ਹੀ ਮੁਸ਼ਕਿਲ ਹੈਗੀ ਸੀ ਪੇਂਟਿੰਗ।
ਰਾਸ਼ਟਰਪਤੀ ਦੀਆਂ ਤਸਵੀਰਾਂ ਨਾਲ Canvas ਨੂੰ ਸ਼ਿੰਗਾਰਨ ਬਾਅਦ ਹੁਣ ਜਗਜੋਤ ਅਮਰੀਕਾ ਦੇ ਉਪ ਰਾਸ਼ਟਰਪਤੀ ਚੁਣੇ ਗਏ ਭਾਰਤੀ ਮੂਲ ਦੇ ਕਮਲਾ ਹੈਰਿਸ ਦੀ ਪੇਂਟਿੰਗ ਬਣਾਉਣ ਦੀ ਤਿਆਰੀ 'ਚ ਨੇ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਨੂੰ ਤਸਵੀਰਾਂ ਵਾਸ਼ਿੰਗਟਨ ਭੇਜੀਆਂ ਜਾਣੀਆਂ ਨੇ।
ਪਰਸਨਲੀ ਇਹਨਾਂ ਦੀ ਪੇਂਟਿੰਗ ਬਣਾ ਕੇ ਇਹਨਾਂ ਨੂੰ, ਜਦੋਂ ਇਹਨਾਂ ਦੀ ਓਥ ਸੈਰਮਨੀ ਹੋਵੇਗੀ ਨਾ ਜਨਵਰੀ ਦੇ ਵਿੱਚ, ਅਤੇ ਇਹਨਾਂ ਦੀ ਮੈਂ ਇੱਕ ਪਰਸਨਲ ਪੇਂਟਿੰਗ ਬਣਾ ਕੇ ਵੀ ਇਹਨਾਂ ਨੂੰ ਅਮੈਰੀਕਾ ਵਾਈਟ ਹਾਊਸ ਸੈਂਡ ਕਰੂੰਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਨੂੰ ਨਰਿੰਦਰ ਮੋਦੀ ਜੀ ਦਾ ਐਪਰੀਸ਼ੀਏਸ਼ਨ ਲੈਟਰ ਮਿਲ ਚੁੱਕਿਆ ਹੈ, ਦੋ ਪ੍ਰੈਜ਼ੀਡੈਂਟ ਦੇ ਪ੍ਰਸ਼ੰਸਾ ਪੱਤਰ ਮਿਲ ਚੁੱਕੇ ਨੇ ਅਤੇ ਮੈਂ ਜ਼ਰੂਰ Joe Biden ਜੀ ਦੀ ਪਰਸਨਲ ਪੇਂਟਿੰਗ ਬਣਾ ਕੇ ਅਤੇ ਮੈਂ ਇਹਨਾਂ ਨੂੰ ਜ਼ਰੂਰ ਸੈਂਡ ਕਰੂੰਗਾ। ਅਤੇ ਨਾਲ ਹੀ ਨਾਲ ਮੈਂ ਕੰਗਰੈਚੂਲੇਸ਼ਨਸ ਕਰਦਾ ਵਾਂ ਜਿਹੜੇ ਕਮਲਾ ਹੈਰਿਸ ਜਿਹੜੇ ਇੰਡੀਅਨ ਹੈਗੇ ਨੇ, ਉਹ ਇੰਡੀਅਨ ਹੋ ਕੇ ਉੱਥੇ ਯੂ ਐਸ ਏ ਦੇ ਵਾਈਸ ਪ੍ਰੈਜ਼ੀਡੈਂਟ ਚੁਣੇ ਗਏ ਨੇ। ਸਾਡੇ ਇੰਡੀਆ ਲਈ ਬਹੁਤ ਹੀ ਜ਼ਿਆਦਾ ਪ੍ਰਾਊਡ ਵਾਲੀ ਗੱਲ ਹੈਗੀ ਆ ਕਿ ਇੱਕ ਇੰਡੀਅਨ ਮਹਿਲਾ ਜਿਹੜੀ ਕਿ ਵਾਈ ਵਾਈਟ ਹਾਊਸ ਦੇ ਵਾਈਸ ਪ੍ਰੈਜ਼ੀਡੈਂਟ ਚੁਣੇ ਗਏ ਅਮਰੀਕਾ ਦੇ। ਮੈਂ ਬਹੁਤ ਬਹੁਤ ਕੰਗਰੈਚੂਲੇਸ਼ਨਸ ਕਰਦਾ ਦੋਨਾਂ ਨੂੰ। ਇਹਨਾਂ ਦੀ ਮੈਂ ਜ਼ਰੂਰ ਪੇਂਟਿੰਗ ਬਣਾਊਂਗਾ, ਕਿਉਂਕਿ ਉਹ ਤਾਂ ਸਾਡੇ ਇੰਡੀਆ ਦੇ ਮਤਲਬ ਮਾਣ ਵਾਲੀ ਗੱਲ ਹੈਗੀ ਆ ਕਿ ਯੂ ਐਸ ਦੇ ਵਾਈਸ ਪ੍ਰੈਜ਼ੀਡੈਂਟ ਚੁਣੇ ਗਏ ਨੇ ਅਤੇ ਇਹ ਮੈਂ ਦੋਨਾਂ ਦੀ ਅਲੱਗ ਅਲੱਗ ਪੇਂਟਿੰਗ ਬਣਾ ਕੇ ਜ਼ਰੂਰ ਇਹਨਾਂ ਨੂੰ ਮੈਂ ਉੱਥੇ ਅਮਰੀਕਾ ਦੇ ਵਿੱਚ ਸੈਂਡ ਕਰੂੰਗਾ।
ਕੌਮਾਂਤਰੀ ਨਹੀਂ, ਹੁਣ ਜ਼ਰਾ ਇਹਨਾਂ ਤਸਵੀਰਾਂ ਨੂੰ ਦੇਖੋ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਣੇ ਕਈ ਰਾਸ਼ਟਰਪਤੀਆਂ ਦੇ ਚਿੱਤਰ ਤਿਆਰ ਕਰ ਚੁੱਕਿਆ ਹੈ ਕਲਾਕਾਰ ਅਤੇ ਇਸ ਬਾਕਮਾਲ ਕਲਾਕਾਰੀ ਦੇ ਲਈ ਕਈ ਦਫਾ ਸਿਆਸੀ ਹਸਤੀਆਂ ਵੱਲੋਂ ਹੌਸਲਾ ਅਫਜ਼ਾਈ ਵੀ ਹਾਸਿਲ ਹੋ ਚੁੱਕੀ ਹੈ।
ਪਹਿਲਾਂ ਮੈਨੂੰ ਪ੍ਰੈਜ਼ੀਡੈਂਟ ਮਿਸ ਪ੍ਰਤਿਭਾ ਪਾਟਿਲ ਜੀ ਦਾ ਪ੍ਰਸ਼ੰਸਾ ਪੱਤਰ ਆਇਆ ਸੀ, ਉਹਨਾਂ ਨੂੰ ਮੈਂ ਪੇਂਟਿੰਗ ਰਾਸ਼ਟਰਪਤੀ ਭਵਨ ਦੇ ਵਿੱਚ ਸੈਂਡ ਕੀਤੀ ਸੀ ਜਦੋਂ ਉਹਨਾਂ ਦਾ ਬਰਥਡੇ ਹੈਗਾ ਸੀ। ਅਤੇ ਪ੍ਰਣਬ ਮੁਖਰਜੀ, ਉਹ ਵੀ ਜਿਹੜੇ ਰਾਸ਼ਟਰਪਤੀ ਜਿਹੜੇ, ਉਹਨਾਂ ਨੂੰ ਵੀ ਮੈਂ ਉੱਥੇ ਹੀ ਸੈਂਡ ਕੀਤੀ ਸੀ ਪੇਂਟਿੰਗ ਅਤੇ ਉਹਦੇ ਬਦਲੇ ਮੈਨੂੰ ਮਤਲਬ ਛੇ ਛੇ ਮਹੀਨਿਆਂ ਬਾਅਦ, ਇੱਕ ਦਾ ਦੋ ਮਹੀਨੇ ਬਾਅਦ ਜਵਾਬ ਆਇਆ, ਇੱਕ ਦਾ ਛੇ ਮਹੀਨਿਆਂ ਬਾਅਦ ਜਵਾਬ ਆਇਆ ਸੀ। ਅਤੇ ਫਿਰ ਮੈਂ ਇਹਨਾਂ ਨੂੰ ਜਦੋਂ ਇਹ ਇਲੈਕ ਇਲੈਕਟਡ ਹੋਏ ਸੀ ਨਰਿੰਦਰ ਮੋਦੀ ਜੀ, ਅਤੇ ਇਹਨਾਂ ਦੀ ਇੱਕ ਪੇਂਟਿੰਗ ਬਣਾਈ ਸੀ ਅਤੇ ਫਿਰ ਇਹਨਾਂ ਦਾ ਵੀ ਮੈਨੂੰ ਛੇ ਮਹੀਨੇ ਬਾਅਦ ਪ੍ਰਸ਼ੰਸਾ ਪੱਤਰ ਮਿਲਿਆ ਸੀ ਲੋਕਡਾਊਨ ਦੇ ਵਿੱਚ।
ਮਹਿਜ਼ ਰੰਗਾਂ ਨੂੰ ਕਾਗਜ਼ ਤੇ ਉਤਾਰ ਦੇਣਾ ਚਿੱਤਰਕਾਰੀ ਨਹੀਂ ਹੁੰਦੀ। ਕਲਾ, ਕਲਪਨਾ ਤੇ ਰੰਗਾਂ ਨੂੰ ਇਸ ਕਦਰ ਪਰੋਇਆ ਜਾਂਦਾ ਹੈ ਕਿ ਤਸਵੀਰਾਂ ਵੀ ਸੰਜੀਵ ਮਨੁੱਖਾਂ ਦੀ ਤਰ੍ਹਾਂ ਜਾਪਣ ਲੱਗਦੀਆਂ ਨੇ। ਇਸ ਲਈ ਕਈ ਦਿਨ ਅਤੇ ਰਾਤਾਂ ਕਲਾਕਾਰ ਜਾਗ ਕੇ ਵੀ ਲੰਘਾ ਦਿੰਦੇ ਨੇ।
ਹਾਸਲ ਕਰ ਚੁੱਕਾ ਹਾਂ, ਜਿਸ ਤਰ੍ਹਾਂ ਬੋਲੀਵੁੱਡ ਦੇ ਸੌ ਕਲਾਕਾਰਾਂ ਦੀ ਪੇਂਟਿੰਗ ਬਣਾਈ, ਉਹ ਵੀ ਕਿਸੇ ਨੇ ਨਹੀਂ ਬਣਾਈ ਸੀ, ਅਤੇ ਉਹ ਉਹ ਦਸ ਵਰਲਡ ਰਿਕਾਰਡਸ ਉਹਦੇ ਮੈਨੂੰ ਮਿਲ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਇਹ unique world records, royal success international book of world records, India book of records, Asia book, ਮਤਲਬ ਕਿ ਦਸ ਵਰਲਡ ਰਿਕਾਰਡਸ ਦੇ ਵਿੱਚ ਮੇਰਾ ਨਾਮ ਆ ਚੁੱਕਾ ਹੈ ਉਹ ਪੇਂਟਿੰਗ ਦੇ ਬਦਲੇ ਮੈਨੂੰ।
ਬੇਸ਼ੱਕ ਮਹਿੰਗੇ ਕੈਮਰਿਆਂ ਦੀ ਹਾਈ ਰੈਜ਼ੋਲੂਸ਼ਨ ਫੋਟੋਜ਼ ਨੇ ਅੱਜ ਦੇ ਦੌਰ 'ਚ ਰੰਗਾਂ ਵਾਲੇ ਇਹਨਾਂ ਚਿੱਤਰਾਂ ਦੀ ਚਮਕ ਥੋੜ੍ਹੀ ਫਿੱਕੀ ਕਰ ਦਿੱਤੀ ਹੈ, ਪਰ ਕੁਦਰਤ ਵੱਲੋਂ ਸਿਰਜੀਆਂ ਸ਼ੈਆਂ ਨੂੰ ਰੰਗਾਂ ਨਾਲ ਕਾਗਜ਼ ਤੇ ਉਤਾਰਨਾ ਕਿਸੇ ਚੁਣੌਤੀ ਤੋਂ ਘੱਟ ਨਹੀਂ ਹੈ। ਇਸੇ ਲਈ ਤਾਂ ਇਹਨਾਂ ਤਸਵੀਰਾਂ ਦੀ ਆਪਣੀ ਵੱਖਰੀ ਅਹਿਮੀਅਤ ਹੈ।